Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ adhaar sewa kendar ਦੀ ਭਰਤੀ। ਦੋਸਤੋ, ਇਹ ਭਰਤੀ 10ਵੀਂ 12ਵੀਂ ਬੇਸ ਤੇ ਭਰਤੀ ਹੈ। ਇਹ ਭਰਤੀ punjab ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਅਤੇ ਕਿੰਨੀਆਂ-ਕਿੰਨੀਆਂ ਵੈਕੈਂਸੀਆਂ ਇਸ ਦੇ ਵਿੱਚ ਨਿਕਲੀਆਂ ਨੇ, ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਹੈ, ਇਸ ਭਰਤੀ ਨੂੰ ਅਪਲਾਈ ਕਰਨ ਦੀ ਆਖਰੀ ਮਿਤੀ ਕਿਹੜੀ ਹੋਏਗੀ, ਕੀ ਕੀ ਇਸ ਭਰਤੀ ਦੇ ਲਈ ਯੋਗਤਾ ਚਾਹੀਦੀ ਹੈ ਜਾਂ ਕੋਈ ਐਕਸਪੀਰੀਅੰਸ ਚਾਹੀਦਾ ਹੈ ਜਾਂ ਨਹੀਂ, ਅਤੇ ਕਿਹੜੇ ਰੈਂਕ ਦੀ ਇਹ ਭਰਤੀ ਹੈ, ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਮਿਲ ਜਾਵੇਗੀ। ਵੀਡੀਓ ਨੂੰ ਬਹੁਤ ਧਿਆਨ ਨਾਲ ਵੇਖਿਓ ਅਤੇ ਬਿਨਾਂ ਸਕਿਪ ਕੀਤੇ ਵੇਖਿਓ ਤਾਂ ਕਿ ਕੋਈ ਵੀ ਜ਼ਰੂਰੀ ਸਟੈਪ ਤੁਹਾਡੇ ਹੱਥੋਂ ਮਿਸ ਨਾ ਹੋ ਜੇ, ਕਿਉਂਕਿ ਅਗਰ ਤੁਹਾਡੇ ਤੋਂ ਕੋਈ ਮਿਸਟੇਕ ਹੋ ਗਈ ਤਾਂ ਬਾਅਦ ਵਿੱਚ ਨਾ ਤਾਂ ਉਸ ਨੂੰ ਤੁਸੀਂ ਸਹੀ ਕਰ ਸਕਦੇ ਹੋ, ਇਸ ਨਾਲ ਤੁਹਾਡੀ ਐਪਲੀਕੇਸ਼ਨ ਰਿਜੈਕਟ ਵੀ ਹੋ ਸਕਦੀ ਹੈ। ਸੋ ਇਸ ਕਰਕੇ ਦੋਸਤੋ, ਵੀਡੀਓ ਨੂੰ ਪੂਰਾ ਵੇਖਿਓ ਅਤੇ ਧਿਆਨ ਨਾਲ ਵੇਖਿਓ। ਚਲੋ ਦੋਸਤੋ, ਬਿਨਾਂ ਸਮਾਂ ਖਰਾਬ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ ਜੀ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ ਹੈ। ਇਹ ਜੋ ਭਰਤੀ ਹੈ, ਇਹ ਆਧਾਰ UIDAI ਵੱਲੋਂ ਕੰਡਕਟ ਕੀਤੀ ਗਈ ਹੈ, CSC ਅਤੇ ਡਿਜੀਟਲ ਇੰਡੀਆ ਏਜੰਸੀਆਂ ਨਾਲ ਕੋਲੈਬ ਕਰਕੇ। ਇਸ ਭਰਤੀ ਦੇ ਵਿੱਚ ਆਧਾਰ ਸੁਪਰਵਾਈਜ਼ਰ ਕਮ ਆਪਰੇਟਰ ਦੀ ਡਿਮਾਂਡ ਕੀਤੀ ਗਈ ਹੈ। ਇਹ ਭਰਤੀ ਠੇਕੇਦਾਰੀ ਬੇਸ ਤੇ ਭਰਤੀ ਹੈ, ਯਾਨੀ ਕਿ ਕੰਟਰੈਕਟ ਬੇਸ ਤੇ, ਅਤੇ ਜੋ ਇਹਨਾਂ ਦਾ ਕੰਟਰੈਕਟ ਰਹੇਗਾ ਉਹ 1 ਸਾਲ ਤੱਕ ਦਾ ਰਹੇਗਾ। ਤੁਹਾਡੀ ਪਰਫਾਰਮੈਂਸ ਜਾਂ ਤੁਹਾਡੇ ਕੰਮ ਨੂੰ ਦੇਖ ਕੇ ਇਸ ਨੂੰ ਵਧਾਇਆ ਵੀ ਜਾ ਸਕਦਾ ਹੈ। ਇਹ ਭਰਤੀ punjab ਸਟੇਟ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੱਢੀ ਗਈ ਹੈ। punjab ਸਟੇਟ ਦੇ ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀਆਂ-ਕਿੰਨੀਆਂ ਵੈਕੈਂਸੀਆਂ ਨੇ, ਆਓ ਚਲੋ ਦੋਸਤੋ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲੀ ਵੈਕੈਂਸੀ ਹੈ ਦੋਸਤੋ, ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਵੈਕੈਂਸੀ ਹੈ, ਫਿਰੋਜ਼ਪੁਰ ਦੇ ਵਿੱਚ ਇੱਕ ਵੈਕੈਂਸੀ ਹੈ, ਜਲੰਧਰ ਦੇ ਵਿੱਚ ਇੱਕ ਵੈਕੈਂਸੀ ਹੈ, ਮੋਗਾ ਜ਼ਿਲ੍ਹੇ ਦੇ ਵਿੱਚ ਇੱਕ ਵੈਕੈਂਸੀ ਹੈ, ਪਠਾਨਕੋਟ ਦੇ ਵਿੱਚ ਇੱਕ ਵੈਕੈਂਸੀ ਹੈ, ਪਟਿਆਲਾ ਦੇ ਵਿੱਚ ਇੱਕ ਵੈਕੈਂਸੀ ਹੈ, ਰੂਪਨਗਰ ਦੇ ਵਿੱਚ ਇੱਕ ਵੈਕੈਂਸੀ ਹੈ, ਸੰਗਰੂਰ ਦੀ ਇੱਕ ਵੈਕੈਂਸੀ ਹੈ, SBS ਨਗਰ ਯਾਨੀ ਕਿ ਸ਼ਹੀਦ ਭਗਤ ਸਿੰਘ ਨਗਰ ਦੀ ਇੱਕ ਵੈਕੈਂਸੀ ਹੈ ਅਤੇ ਲਾਸਟ ਮੁਕਤਸਰ ਸਾਹਿਬ ਵਿੱਚ ਇੱਕ ਵੈਕੈਂਸੀ ਹੈ। ਤਾਂ ਟੋਟਲ ਦੋਸਤੋ 10 ਵੈਕੈਂਸੀਆਂ ਦੀ ਭਰਤੀ ਜੋ ਹੈ ਇਹ ਨਿਕਲੀ ਹੈ ਅਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਹਜੇ ਨਿਕਲਣੀ ਹੈ। ਜਿਵੇਂ ਜਿਵੇਂ UIDAI ਨੂੰ ਖਾਲੀ ਸੀਟਾਂ ਦੀ ਜਾਣਕਾਰੀ ਮਿਲਦੀ ਰਹੇਗੀ, ਉੱਦਾਂ ਉੱਦਾਂ ਉਹ ਭਰਤੀਆਂ ਕੰਡਕਟ ਕਰਦੇ ਰਹਿਣਗੇ। ਅਗਰ ਇਸ ਲਿਸਟ ਦੇ ਵਿੱਚ ਤੁਹਾਡੇ ਜ਼ਿਲ੍ਹੇ ਦਾ ਨਾਮ ਨਹੀਂ ਆਇਆ ਤਾਂ ਨਿਰਾਸ਼ ਨਾ ਹੋਵੋ ਦੋਸਤੋ, ਕਿਉਂਕਿ ਤੁਸੀਂ ਇਸ ਭਰਤੀ ਨੂੰ ਅਪਲਾਈ ਕਰ ਸਕਦੇ ਹੋ, ਕਿਸੇ ਵੀ ਜ਼ਿਲ੍ਹੇ ਤੋਂ ਅਪਲਾਈ ਕਰ ਸਕਦੇ ਹੋ, ਕਿਸੇ ਵੀ ਜ਼ਿਲ੍ਹੇ ਦੇ ਵਿੱਚ। ਚਲੋ ਹੁਣ ਆਪਾਂ ਅੱਗੇ ਗੱਲ ਕਰ ਲੈਂਦੇ ਹਾਂ ਇਸ ਭਰਤੀ ਦੇ ਲਈ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਦੋਸਤੋ, ਇਸ ਦੇ ਵਿੱਚ ਘੱਟੋ ਘੱਟ ਪਲੱਸ 2 ਚਾਹੀਦੀ ਹੈ ਇਸ ਦੇ ਲਈ। ਅਗਰ ਤੁਹਾਡੇ ਪਲੱਸ 2 ਨਹੀਂ ਕੀਤੀ ਹੋਈ, ਇਕੱਲੀ 10ਵੀਂ ਕੀਤੀ ਹੋਈ ਹੈ, ਤਾਂ 10ਵੀਂ ਦੇ ਨਾਲ ਤੁਹਾਡੇ ਕੋਲ 2 ਸਾਲਾਂ ਦਾ ITI ਦਾ ਕੋਰਸ ਵੀ ਹੋਣਾ ਚਾਹੀਦਾ ਹੈ। ਅਗਰ ਤੁਹਾਡੇ ਕੋਲ 10ਵੀਂ ਦੇ ਨਾਲ 2 ਸਾਲ ਦਾ ITI course ਨਹੀਂ ਹੈ ਤਾਂ 10ਵੀਂ ਦੇ ਨਾਲ ਤੁਹਾਡੇ ਕੋਲ ਘੱਟੋ ਘੱਟ 3 ਸਾਲ ਦਾ ਪੋਲੀਟੈਕਨਿਕ ਡਿਪਲੋਮਾ ਹੋਵੇ। ਸੈਲਰੀ ਦੀ ਜਾਣਕਾਰੀ ਦੋਸਤੋ, ਇਸ ਦੇ ਵਿੱਚ ਨੋਟੀਫਿਕੇਸ਼ਨ ਦੇ ਵਿੱਚ ਪੂਰੀ ਨਹੀਂ ਦਿੱਤੀ ਗਈ। ਇਸ ਦੇ ਵਿੱਚ ਸਿਰਫ ਇੰਨਾ ਦੱਸਿਆ ਗਿਆ ਹੈ ਕਿ ਜੋ ਸਟੇਟ ਵੱਲੋਂ ਸੈੱਟ ਕੀਤੀ ਗਈ ਹੈ salary semi skilled man power, ਉਹੀ ਦਿੱਤੀ ਜਾਵੇਗੀ। ਉਮਰ ਸੀਮਾ ਇਸ ਦੇ ਵਿੱਚ 18 ਸਾਲ ਤੋਂ ਉੱਪਰ ਹੋਣੀ ਚਾਹੀਦੀ ਹੈ ਅਤੇ ਜ਼ਿਆਦਾ ਤੋਂ ਜ਼ਿਆਦਾ ਜੋ ਉਮਰ ਹੈ, ਉਹ ਇਸ ਦੇ ਵਿੱਚ ਮੈਂਸ਼ਨ ਨਹੀਂ ਕੀਤੀ ਗਈ, ਪਰ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ 60 ਸਾਲ ਤੱਕ ਦੀ ਉਮਰ ਹੁੰਦੀ ਆ। ਜਿਸ ਦੇ ਵਿੱਚ ਕੁਝ ਮੈਂਸ਼ਨ ਨਹੀਂ ਕੀਤੀ ਹੁੰਦੀ ਜ਼ਿਆਦਾ ਉਮਰ, ਉਹ ਜ਼ਿਆਦਾ ਤੋਂ ਜ਼ਿਆਦਾ 60 ਸਾਲ ਜਾਂ 58 ਸਾਲ ਤੱਕ ਹੁੰਦੀ ਆ, ਕਿਉਂਕਿ ਆਪਣੇ ਇੰਡੀਆ ਦੇ ਵਿੱਚ 60 ਅਤੇ 58 ਸਾਲ ਦੀ ਜੋ ਉਮਰ ਹੁੰਦੀ ਹੈ, ਉਹ ਰਿਟਾਇਰਮੈਂਟ ਏਜ ਹੁੰਦੀ ਹੈ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਦੋਸਤੋ ਵੀ ਇਸ ਭਰਤੀ ਨੂੰ ਅਪਲਾਈ ਕਿੱਦਾਂ ਕਰਨਾ ਹੈ। ਇਸ ਨੌਕਰੀ ਨੂੰ ਜੁਆਇਨ ਕਰਨ ਦੇ ਲਈ ਤੁਹਾਡੇ ਕੋਲ ਇੱਕ ਆਧਾਰ ਆਪਰੇਟਰ ਸੁਪਰਵਾਈਜ਼ਰ ਸਰਟੀਫਿਕੇਟ ਹੋਣਾ ਜ਼ਰੂਰੀ ਹੈ, ਜੋ UIDAI ਵੱਲੋਂ ਜਾਰੀ ਕੀਤਾ ਜਾਂਦਾ ਹੈ। ਉਸ ਦੇ ਲਈ ਤੁਹਾਨੂੰ ਇੱਕ ਟੈਸਟ ਦੇਣਾ ਪਵੇਗਾ ਅਤੇ ਉਸ ਤੋਂ ਬਾਅਦ ਤੁਹਾਨੂੰ ਸਰਟੀਫਿਕੇਟ ਏਜੰਸੀ ਵੱਲੋਂ ਸਰਟੀਫਿਕੇਟ ਮਿਲ ਜਾਵੇਗਾ। ਇਸ ਟੈਸਟ ਨੂੰ ਕਿੱਦਾਂ ਅਪਲਾਈ ਕਰਨਾ ਹੈ, ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਭ ਕੁਝ ਦੱਸ ਦਿੰਦਾ ਹਾਂ। ਇਹ ਟੈਸਟ ਦੇਣ ਦੇ ਲਈ ਤੁਸੀਂ ਜੋ ਸਕਰੀਨ ਦੇ ਉੱਪਰ ਲਿੰਕ ਦੇਖ ਰਹੇ ਹੋ, ਇਸ ਲਿੰਕ ਦੇ ਉੱਪਰ ਕਲਿੱਕ ਕਰਨਾ ਪਵੇਗਾ। ਇਹ ਲਿੰਕ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਉੱਥੋਂ ਤੁਸੀਂ ਲਿੰਕ ਦੇ ਉੱਪਰ ਕਲਿੱਕ ਕਰਕੇ ਇਸ ਟੈਸਟ ਨੂੰ ਦੇ ਸਕਦੇ ਹੋ। ਟੈਸਟ ਦੇਣ ਤੋਂ ਪਹਿਲਾਂ ਇੱਕ ਵਾਰੀ ਇਸ ਐਗਜ਼ਾਮ ਲਈ ਅਪਲਾਈ ਕਰਨਾ ਪਵੇਗਾ ਅਤੇ ਅਪਲਾਈ ਕਰਨ ਤੋਂ ਬਾਅਦ ਇੱਕ ਆਥੋਰਾਈਜੇਸ਼ਨ ਰਿਕੁਐਸਟ ਭੇਜੀ ਜਾਵੇਗੀ ਸਟੇਟ ਟੀਮ ਨੂੰ। ਉਸ ਤੋਂ ਬਾਅਦ ਸਟੇਟ ਟੀਮ ਵੱਲੋਂ ਇਸ ਰਿਕੁਐਸਟ ਨੂੰ ਅਪਰੂਵ ਕਰਨ ਤੋਂ ਬਾਅਦ ਹੀ ਤੁਸੀਂ ਉਹ ਸੁਪਰਵਾਈਜ਼ਰ ਐਗਜ਼ਾਮ ਦੇ ਸਕਦੇ ਹੋ ਅਤੇ ਜੇ ਅਗਰ ਤੁਹਾਡਾ ਐਗਜ਼ਾਮ ਕਲੀਅਰ ਹੋ ਜਾਂਦਾ ਹੈ, ਤਾਂ ਤੁਹਾਨੂੰ ਇੱਕ ਆਧਾਰ LMS certificate ਮਿਲ ਜਾਵੇਗਾ। ਉਹ ਜਦੋਂ ਤੁਹਾਡੀ LMS ID ਬਣ ਜਾਵੇਗੀ, ਉਸ ਤੋਂ ਬਾਅਦ ਤੁਹਾਨੂੰ ਮਿਲੇਗਾ। ਐਗਜ਼ਾਮ ਦੇਣ ਤੋਂ ਬਾਅਦ ਤੁਹਾਨੂੰ ਇੱਕ LMS ID ਅਤੇ ਪਾਸਵਰਡ ਪ੍ਰਾਪਤ ਹੋਵੇਗਾ ਅਤੇ ਉਸ ID ਅਤੇ ਪਾਸਵਰਡ ਦੇ ਨਾਲ ਤੁਸੀਂ ਇਹ ਜੋ ਸਕਰੀਨ ਦੇ ਉੱਪਰ ਲਿੰਕ ਦੇਖ ਰਹੇ ਹੋ ਈ ਲਰਨਿੰਗ ਵਾਲਾ, ਇਸ ਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣੀ ID ਨੂੰ ਲੌਗਇਨ ਕਰਕੇ ਆਪਣਾ LMS certificate ਪ੍ਰਾਪਤ ਕਰ ਸਕਦੇ ਹੋ। ਇਹ LMS certificate ਵਾਲਾ ਲਿੰਕ ਜੋ ਹੈ, ਇਹ ਵੀ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਇਹ ਦੋਨੋਂ ਲਿੰਕ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ। ਉਮੀਦ ਕਰਦਾ ਵੈਸੇ ਤਾਂ ਤੁਸੀਂ ਸਾਰੀ ਗੱਲ ਸਮਝ ਗਏ ਹੋਵੋਗੇ, ਅਗਰ ਫਿਰ ਵੀ ਕੋਈ ਕਨਫਿਊਜ਼ਨ ਰਹਿ ਗਈ ਹੋਵੇ ਤਾਂ ਤੁਸੀਂ ਇਸ ਭਰਤੀ ਦਾ ਜੋ ਪੂਰਾ ਫੁੱਲ ਨੋਟੀਫਿਕੇਸ਼ਨ ਹੈ, ਉਹ ਤੁਸੀਂ ਡਾਊਨਲੋਡ ਕਰਕੇ ਵੇਖ ਸਕਦੇ ਹੋ। ਉਹ ਫੁੱਲ ਨੋਟੀਫਿਕੇਸ਼ਨ ਦਾ ਲਿੰਕ ਜੋ ਹੈ, ਉਹ ਵੀ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। VLE ਯਾਨੀ ਕਿ ਵਿਲੇਜ ਲੈਵਲ ਐਂਟਰਪ੍ਰੀਨਰ, ਯਾਨੀ ਕਿ ਦੋਸਤੋ ਜੋ ਪਿੰਡਾਂ ਦੇ ਵਿੱਚ CSC centre ਚਲਾਉਂਦੇ ਨੇ, ਉਹ ਇਸ ਭਰਤੀ ਨੂੰ ਅਪਲਾਈ ਨਹੀਂ ਕਰ ਸਕਦੇ। ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਦੱਸਾਂ ਤਾਂ ਜਿਨ੍ਹਾਂ ਦੇ ਨਾਮ ਦੇ ਉੱਪਰ ਕੋਈ CSC centre issue ਹੋਇਆ ਹੋਇਆ ਹੈ, ਉਹ ਇਸ ਭਰਤੀ ਨੂੰ ਬਿਲਕੁਲ ਵੀ ਅਪਲਾਈ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੀ LMS ID ਅਤੇ ਪਾਸਵਰਡ ਪਹਿਲਾਂ ਤੋਂ ਜਨਰੇਟ ਹੋਇਆ ਹੁੰਦਾ ਹੈ ਅਤੇ ਉਹਨਾਂ ਕੋਲ ਪਹਿਲਾਂ ਤੋਂ ਹੀ LMS certificate ਪ੍ਰਾਪਤ ਹੋਇਆ ਹੁੰਦਾ ਹੈ ਉਹਨਾਂ ਨੂੰ। ਦੋਸਤੋ, ਡਿਸਕ੍ਰਿਪਸ਼ਨ ਦੇ ਵਿੱਚ ਜੋ ਇਸ ਭਰਤੀ ਦਾ ਜੋ ਫੁੱਲ ਨੋਟੀਫਿਕੇਸ਼ਨ ਹੋਏਗਾ। ਤੁਸੀਂ ਉਹ ਨੋਟੀਫਿਕੇਸ਼ਨ ਸਾਰਾ ਧਿਆਨ ਨਾਲ ਪੜ੍ਹ ਸਕਦੇ ਹੋ ਅਗਰ ਕੋਈ ਕਨਫਿਊਜ਼ਨ ਹੈ ਤਾਂ। ਅਤੇ ਉਸ ਨੋਟੀਫਿਕੇਸ਼ਨ ਦੇ ਬਿਲਕੁਲ ਲਾਸਟ ਤੇ ਨੀਚੇ ਜਾ ਕੇ ਇੱਕ ਅਪਲਾਈ ਨਾਓ ਦਾ ਬਟਨ ਹੋਵੇਗਾ। ਉਸ ਅਪਲਾਈ ਨਾਓ ਵਾਲੇ ਬਟਨ ਤੇ ਵੀ ਕਲਿੱਕ ਕਰਕੇ ਤੁਸੀਂ ਇਸ ਐਗਜ਼ਾਮ ਲਈ ਅਪੀਅਰ ਹੋ ਸਕਦੇ ਹੋ। ਤੇ ਦੋਸਤੋ, ਇਸ ਐਗਜ਼ਾਮ ਯਾਨੀ ਕਿ ਟੈਸਟ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ ਹੈ 7/11/2025, ਯਾਨੀ ਕਿ 7 ਨਵੰਬਰ 2025। 7 ਨਵੰਬਰ 2025 ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਐਗਜ਼ਾਮ ਲਈ ਅਪੀਅਰ ਹੋ ਜਾਵੋ ਅਤੇ ਆਪਣਾ LMS certificate ਪ੍ਰਾਪਤ ਕਰ ਲਵੋ। ਤਾਂ ਦੋਸਤੋ, ਇਹ ਸੀ ਆਧਾਰ ਸੇਵਾ ਕੇਂਦਰ ਵਿੱਚ ਨਿਕਲੀ 10 ਵੈਕੈਂਸੀਆਂ ਦੀ ਭਰਤੀ ਦੀ ਸਾਰੀ ਜਾਣਕਾਰੀ। ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਦੋਸਤੋ, ਅਗਰ ਵੀਡੀਓ ਦੇ ਵਿੱਚ ਦੱਸੀ ਹੋਈ ਸਾਰੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਦੋਸਤੋ, ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।